ਹਾਂਜੀ, ਲੋ ਜੀ, ਅਸੀਂ ਚੱਲੇ ਆ ਹੁਣ ਥੋੜੇ ਜੀ ਆਊਟਿੰਗ ਤੇ। ਅਸੀਂ ਘਰੇ ਬੈਠੇ ਬੈਠੇ ਬੋਰ ਹੋ ਗਏ ਸੀ ਤੇ ਅਸੀਂ ਥੋੜਾ ਜਿਹਾ ਘੁੰਮਣ ਫਿਰਨ ਚੱਲੇ ਆਂਗੇ। ਦੇਖਦੇ ਆ ਹੁਣ ਕਿੱਥੇ ਜਾ ਕੇ ਰੁਕਦੇ ਆ, ਠੀਕ ਹੈ ਨਾ ਆਪਾਂ?
ਹਾਂ, ਜਸਟ ਰੋਮ ਅਰਾਊਂਡ।
ਤੇ ਰੀਲਸ ਵਗੈਰਾ ਬਣਾਵਾਂਗੇ, ਥੋੜੇ ਬਹੁਤੇ ਵੀਡੀਓਜ਼ ਵਗੈਰਾ ਬਣਾਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਕੁਝ ਕਹਿਣਾ ਚਾਹੁੰਦੇ ਹੋ?
ਇਹ ਤਾਂ
ਮੈਂ ਕਿਹਾ ਤੁਸੀਂ ਕੁਝ ਕਹਿਣਾ ਬੱਚੇ ਵੀ ਪਿੱਛੇ ਬੈਠੇ ਨੇ, ਇੱਕ ਰੋ ਰਿਹਾ ਹੈਗਾ, ਇੱਕ ਹੱਸ ਰਿਹਾ ਹੈਗਾ।
ਗਾਂਧੀ ਦੇ ਬਾਂਦਰ ਬਣੇ ਹੋਏ ਆ।
ਚਲੋ
ਆਜੋ ਸੋਨੇ, ਉਧਰੋਂ ਬੇਟਾ, ਉਧਰੋਂ ਉਧਰੋਂ।
ਚਲੋ, ਖਿੱਚੋ ਫੋਟੋ।
ਇਹ ਜੈਨੋ ਉਰੇ।
ਹਾਂ,
ਖੜੇ ਹੋ ਕੇ ਆ ਜਾਓ, ਉਹਦੇ ਦੰਦ ਜ਼ਿਆਦੇ।
ਸਨਸੈਟ ਹੋਣ ਵਾਲਾ ਜੀ,
ਇਹ ਕੀ ਹੈ?
ਦੇਖੋ ਕਿੰਨਾ ਸੋਹਣਾ ਗਾ ਵਿਊ।
ਮੈਨੂੰ ਪਿੱਛੇ ਹੋ ਜਾ ਫਿਰ ਤੈਨੂੰ।
ਹਾਂਜੀ, ਕਿੰਨਾ ਸੋਹਣਾ ਵਿਊ ਹੈ ਦੇਖੋ ਸਨਸੈਟ ਦਾ, ਹਨਾ? ਇੱਧਰ ਆ ਸਾਰੀ
ਇਹ ਬੀੜ ਆ ਗਈ ਪਟਿਆਲੇ ਦੀ।
ਪਟਿਆਲੇ ਦੀ ਬੀੜ, ਉਹ ਸਾਹਮਣੇ ਸਾਰੇ।
ਹਾਂ, ਇਹਦੇ ਵਿੱਚ ਪਟਿਆਲੇ ਦਾ ਛੋਟਾ ਜਿਹਾ ਜ਼ੂ ਵੀ ਹੈਗਾ, ਚਿੜੀਆ ਘਰ,
ਆ ਦੇਖੋ ਗ੍ਰੀਨਰੀ ਕਿੰਨੀ ਸੋਹਣੀ ਲੱਗ ਰਹੀ ਹੈ ਸਾਰੀ।
Deer park.
ਆਹ ਗ੍ਰੀਨਰੀ ਕਹਿ ਰਹੀ ਆ, ਉਹ ਤਾਂ ਡੀਅਰ ਪਾਰਕ ਹੈ। ਹਾਂ, ਬੜਾ ਵਧੀਆ ਲੱਗ ਰਿਹਾ ਹਨਾ।
ਆ ਕਿੰਨੀ ਸੋਹਣੀ ਲੱਗ ਰਹੀ ਹੈ
ਹਾਂ, ਰੋਡ ਜੀ ਹਨਾ, ਵੈਸੇ horror ਹੈ ਇਹ, haunted ਲੱਗਦੀ ਹੈਗੀ ਇਹ।
ਰੋਡ ਜਿਹੀ, ਸੜਕ ਜਿਹੀ। haunted.
ਦੇਖੋ ਤਾਂ ਸਹੀ, ਅੱਗੇ ਜਾਓ, ਜਾਓ ਅੱਗੇ, ਚਲੋ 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 ਚਲੋ। ਆ ਦੇਖੋ, ਆ ਬੇਰੀ ਆ, ਇਹ ਕੀ ਹੈ? ਟਾਲੀ।
ਇਹਨਾਂ ਮਤਲਬ ਹੈ ਨਹੀਂਗਾ ਦਰਖਤਾਂ ਬਾਰੇ।
ਬੇਟਾ ਸ਼ੂਜ਼ ਗੰਦੇ ਹੁੰਦੇ ਨੇ ਜ਼ੈਨੂ, ਦੇਖਿਓ ਮਿੱਟੀ ਦੇ ਵਿੱਚ।
ਮੈਨੂੰ ਸ਼ੂਜ਼ ਗੰਦੇ ਕਰਨੇ ਪੁੱਤ।
ਆ ਦੇਖੋ ਝਾੜੀਆਂ ਜਿਹੀਆਂ ਕਿੰਨੀਆਂ ਖਤਰਨਾਕ ਲੱਗ ਰਹੀਆਂ ਨੇ।
ਓਏ, ਤੁਸੀਂ ਉਹ ਗੱਲ ਕਰੀ ਨਾ ਵੀ ਆ haunted ਹੈਗਾ, ਉਹ ਦਿਮਾਗ ਚੱਲੀ ਜਾਂਦਾ। ਇਹ ਮੇਰੇ ਆ ਵੱਜੀ ਟਾਣੀ, ਮਗਾ ਕਿੰਨੇ ਹੱਥ ਮਾਰਤਾ।
ਹਾਏ, ਡਰ ਗਏ, ਡਰ ਗਏ।
ਹੋਰ ਯਾਰ,
ਅੱਗੇ ਵੀ ਉਹ ਦੇਖੋ, ਇਹ ਜਿੱਥੇ ਤੱਕ ਵੀ ਰੋਡ ਜਾਂਦਾ ਨਾ ਉਹ ਤੱਕ ਸਾਰਾ horror ਹੈ, haunted ਹੈ, ਸੌਰੀ।
ਮਤਲਬ horror ਹੈ, haunted ਹੈਗਾ ਕਿ ਨਹੀਂ ਇਹ ਸਾਨੂੰ ਨਹੀਂ ਪਤਾ। ਮਤਲਬ ਗੱਲ ਇਹ ਆ ਵੀ ਕੁੱਲ ਮਿਲਾ ਕੇ ਵਿਊ ਬਹੁਤ ਸੋਹਣਾ।
ਵਿਊ ਵੀ ਸੋਹਣਾ ਪਰ ਡਰ ਵੀ ਲੱਗਦਾ। ਤੁਸੀਂ ਇਹ ਦੇਖੋ, ਸਪੋਜ਼ ਕਰੋ ਜੇ ਆਪਾਂ ਨਾ ਰਾਤ ਨੂੰ ਆਨੇ ਆ ਇੱਥੇ, 5 ਮਿੰਟ ਤੋਂ ਵੱਧ ਨਹੀਂ ਆਪਾਂ ਖੜ ਸਕਦੇ ਹੈਗੇ ਇੱਥੇ, 5 ਮਿੰਟ ਵੀ ਨਹੀਂ ਖੜ ਸਕਦੇ, ਇੰਨਾ ਮਤਲਬ ਡਰ ਲੱਗ ਰਿਹਾ। ਹੁਣ ਉਹ ਬੋਰਡ ਹੈ ਦੇਖੋ ਹਨਾ, ਉਹ ਬੋਰਡ ਤੋਂ ਅੱਗੇ ਦੇਖੋ ਐਂ ਜੀ ਨਹੀਂ ਲੱਗ ਰਿਹਾ ਹੈਗਾ ਜਿਵੇਂ ਕੋਈ ਖੜਾ ਹੁੰਦਾ।
ਜਿਵੇਂ ਕੋਈ ਲੁੱਕ ਲੁੱਕ ਕੇ ਦੇਖ ਰਿਹਾ ਹੁੰਦਾ ਹਨਾ ਆਪਾਂ ਨੂੰ। ਆਜੋ ਆਜੋ, ਦਿਖਾਵਾਂ ਤੁਹਾਨੂੰ
ਉਰੇ।
ਗੱਡੀ।
ਹੁਣ ਚਲੋ ਦੇਖ ਰਹੇ ਆ ਵੀ ਇਹ ਵਾਕਈ haunted ਹੈਗਾ ਕਿ ਸਾਡਾ ਵਹਿਮ ਆ।
ਚਲੋ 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 ਬੇਟਾ। ਇਹ ਕਿਹੜਾ ਦਰਖਤ? ਦੇਖੋ ਕਿੰਨੇ ਸੋਹਣੇ ਫੁੱਲ ਨੇ ਲੱਗੇ ਹੋਏ
ਇਹ ਮੈਨੂੰ ਲੱਗਦਾ ਸੁਖਚੈਨ ਆ,
ਇਹ ਦੇਖੋ।
ਹੈ।
ਸੁਖਚੈਨ ਸ਼ਾਇਦ, ਜਿੱਥੇ ਤੱਕ ਮੈਨੂੰ ਲੱਗਦਾ ਸੁਖਚੈਨ ਆ ਇਹ।
ਸੁੱਖ ਚੈਨ ਕਿਹੜਾ ਹੁੰਦਾ?
ਬਾਕੀ
ਹਾਂ, ਮੈਨੂੰ ਲੱਗਦਾ ਹੈ ਜੰਗਲ ਹੈ ਸਾਰਾ ਪੂਰਾ ਜੰਗਲ ਜੰਗਲ।
ਕੀ ਲੱਗ ਲਿਆ, ਕੀ ਲੱਗ ਲਿਆ ਸੋਨੇ? ਜੰਗਲ ਲੱਗ ਲਿਆ ਇਹ ਜੀ ਸਾਨੂੰ ਜੰਗਲ ਲੱਗ ਲਿਆ, ਬਾਕੀ ਜੈਨੂੰ ਦੱਸੂਗਾ।
ਹਾਂਜੀ, ਇਹ ਦੇਖੋ, ਇਹ ਦੇਖੋ, ਇਹ ਜੰਗਲ ਹੈ। ਲੋਕ ਨਹੀਂ ਡਰਦੇ, ਬੱਚੇ ਵੀ ਨਹੀਂ ਡਰਦੇ।
ਲੋਕ ਨਹੀਂ ਡਰਦੇ, ਬੱਚੇ ਵੀ ਨਹੀਂ ਡਰਦੇ ਕਹਿੰਦਾ। ਲੋਕ ਵੀ ਨਹੀਂ ਡਰਦੇ, ਪਰ ਆਪਾਂ ਤਾਂ ਡਰਦੇ ਆ ਪੁੱਤ। ਯਾਰ ਇਹ ਜਿਹੜੀ ਰੋਡ ਹੈ ਨੇ ਖਤਮ ਹੀ ਨਹੀਂ ਹੋਣੀ, ਜਿੱਥੇ ਮਰਜ਼ੀ ਤੱਕ ਚੱਲ ਪਓ।
ਬਹੁਤ
ਦੇਖੋ ਕਿੰਨੀ ਦੂਰ ਤੱਕ ਹੈ,
ਬਹੁਤ ਦੂਰ ਤੱਕ ਹੈ।
ਪੂਰਾ ਇੱਕ ਘੰਟਾ।
ਜੇ ਤੁਸੀਂ ਦੇਖ ਸਕੋ ਮੇਰੇ ਪਿੱਛੇ ਬਹੁਤ ਲੰਮੀ ਇਹ ਜਾ ਰਹੀ ਆ ਰੋਡ। ਇਹ ਪਤਾ ਨਹੀਂ ਕਿੱਥੇ ਤੱਕ ਜਾਊਗੀ, ਸਾਨੂੰ ਨਹੀਂ ਪਤਾ ਕਿਹੜੇ ਪਿੰਡ ਨੂੰ ਜਾ ਰਹੀ ਆ। ਪਰ ਕੁੱਲ ਮਿਲਾ ਕੇ ਆਏ ਆ ਵੀ ਵਿਊ ਬਹੁਤ ਸੋਹਣਾ ਗਾ।
ਪਤਾ ਕੀ ਹੈ, ਮੈਨੂੰ ਇਹ ਲੱਗਦਾ ਹੈ ਵੀ ਜਿਹੜੀ ਸੁੰਨੀ ਰੋਡ ਹੁੰਦੀ ਹੈ ਨਾ, ਉੱਥੇ ਲੋਕ ਜਿਹੜੇ ਹੁੰਦੇ ਨੇ ਉਹ ਆ ਕੇ ਰਾਤ ਨੂੰ ਡਰਿੰਕ ਵਗੈਰਾ ਕਰਦੇ ਨੇ। ਇੱਥੇ ਨਾ ਸ਼ਰਾਬ ਦੀਆਂ ਬੋਤਲਾਂ ਵਗੈਰਾ ਬਹੁਤ ਜ਼ਿਆਦਾ ਗਿਰੀਆਂ ਪਈਆਂ ਨੇ, ਕਿਉਂਕਿ ਉਹ ਵੀ ਤਾਂ ਖਾਲੀ ਜਗ੍ਹਾ ਹੀ ਲੱਭਦੇ ਹੁੰਦੇ ਨੇ।
ਉਹ ਕਿਹੜਾ ਭੂਤ ਪ੍ਰੇਤਾਂ ਨਾਲੋਂ ਘੱਟ ਹੁੰਦੇ ਆ।
ਹਾਂ, ਉਹ ਦੂਰ ਉਹ ਦੋ ਤਿੰਨ ਬੱਚੇ ਜੇ ਦਰਖਤ ਕੋਲੇ ਫਿਰਦੇ ਨੇ ਹਨਾ।
ਹਾਂ
ਉਹ ਦੇਖੋ ਦਰਖਤ ਦਿਖਾਓ,
ਕਿੱਥੇ ਉਹ?
ਇਧਰੋਂ
ਸਿੰਗਲ ਦਰਖਤ ਹੈ, ਐਨ ਬਿਲਕੁਲ ਸਿੰਗਲ ਦਰਖਤ ਹੈ
ਸ਼ਾਇਦ ਮੇਰੇ ਪਿੱਛੇ ਦੇਖ ਸਕਦਾ, ਉਹ ਬਹੁਤ ਦੂਰ ਕੋਠੇ ਜੇ ਕੋਲੇ ਦਰਖਤ ਆ ਇੱਕ, ਦਰਖਤ ਕੋਲੇ ਬੱਚੇ ਵੀ ਖੜੇ ਆ।
ਉਹ ਸੀ। ਹਾਂ, ਉੱਥੇ ਦੋ ਬੱਚੇ ਖੜੇ ਨੇ, ਪਤਾ ਨਹੀਂ ਕੀ ਕਰ ਰਹੇ ਨੇ।
ਪਤਾ ਨਹੀਂ ਉਹ ਦੁਸ਼ਮਣ ਨੇ।
ਇਹ ਕੰਦਾ ਇਹੋ ਜਿਹੀ ਥਾਂ ਤੇ ਆ ਕੇ ਜਮਾਂ ਸੁੰਨ ਜਿਹਾ ਹੀ ਹੋ ਜਾਂਦਾ।
ਆ ਦੇਖੋ, ਓਏ ਇੱਧਰ ਦੇਖੋ ਜੀ, ਇੱਧਰ।
ਏਕਨ
ਵਾਹ, ਆ ਦੇਖੋ।
ਉਹ ਤੇਰਾ ਕੱਲਾ ਬੰਦਾ ਡਰ ਜਵੇ ਤੇ ਵਾਕਈ ਡਰ ਜਵੇ ਕਿ ਕਿਵੇਂ ਆ, ਪਰ ਮੈਨੂੰ ਨਹੀਂ ਪਤਾ ਮੈਂ ਇਹ ਜੰਗਲੀ ਬੂਟਾ ਕਿ ਕਿਵੇਂ ਆ, ਪਰ ਇਹ ਮੈਨੂੰ ਸੋਹਣਾ ਬਹੁਤ ਲੱਗਿਆ।
ਹਾਂਜੀ,
ਦੇਖੋ ਕਿੰਨਾ ਸੋਹਣੇ ਪੱਤੇ ਨੇ।
ਪੱਟ ਕੇ ਲੈ ਕੇ ਚੱਲੀਏ, ਪਰ ਇਹ ਘਰੇ ਨਹੀਂ ਹੋਣਾ ਮੇਰੇ ਹਿਸਾਬ ਨਾਲ। ਇਹ ਇਹੋ ਜਿਹੀ ਜ਼ਮੀਨ ਤੇ ਹੁੰਦਾ, ਇਹ ਗਮਲਿਆਂ ਗੁਮਲਿਆਂ 'ਚ ਨਹੀਂ ਹੋਣਾ ਹੈਗਾ। ਤੇ ਆਹ ਦੇਖਿਓ,
ਆਹ ਦੇਖੋ ਅਮਰੀਕਨ ਬੂਟੀ ਜਿਹੜੀ ਇਹ ਅੱਜ ਕੱਲ ਦੇਖ
ਉਹ ਮੁੰਡਿਆਂ ਨੇ ਦੂਰ ਨਾ ਅੱਗ ਲਾ ਲਈ, ਸ਼ਾਇਦ ਕੁਝ ਕਰ ਰਹੇ ਨੇ ਉਹ, ਸਮਝ ਨਹੀਂ ਆਉਂਦੀ ਚਲੋ ਕੀ ਕਰ ਰਹੇ ਨੇ ਉਹਨਾਂ ਨੇ ਦੂਰ।
ਬਸ ਕਾਹਨੂੰ ਉਹਨਾਂ ਦੀ ਪ੍ਰਾਈਵੇਸੀ ਹੈ ਨਾ, ਆਪਾਂ ਕਿਉਂ ਹਨਾ।
ਹਾਂ, ਉਹਨਾਂ ਦੀ ਪ੍ਰਾਈਵੇਸੀ ਆਪਾਂ ਕਿਉਂ ਉਹ ਕਰੀਏ।
ਚਲੋ ਜੈਨੂ ਨੇ ਡੰਡਾ ਚੱਕ ਲਿਆ, ਜੇ ਹੁਣ ਕੋਈ ਤੰਗ ਕਰੂਗਾ ਅਸੀਂ ਕੁੱਟਾਂਗੇ।
ਤੇ ਚਲੋ ਬੇਟਾ ਐਵੇਂ ਨਾ ਕਰੋ।
ਜੈਨੂ ਆਜੋ ਚੱਲੀਏ।
ਚਲੋ ਡੰਡਾ ਹੀ ਆ ਕਿ ਹੱਡੀ ਜੀ ਲੱਗਦੀ ਆ ਮੈਨੂੰ ਤਾਂ।
ਡੰਡਾ
ਹੱਡੀ ਹੈ,
ਇਹਨੂੰ ਸੁੱਟ ਦੋ ਪੁੱਤ।
ਹੱਡੀ ਜੀ ਲੱਗ ਰਹੀ ਹੈ।
ਦਿਖਾਈ ਇਹ ਹੈ ਕੀ ਆ, ਮੈਨੂੰ ਦਿਖਾਓ ਤੁਸੀਂ। ਐ ਨਹੀਂ ਲੱਗਦਾ ਜਿਵੇਂ ਪੁਰਾਣੇ ਆਦੀਵਾਸੀਆਂ ਨੇ ਹੱਡੀ ਵਾਲਾ ਉਹ ਡੰਡਾ ਲਿਆਉਂਦਾ ਹੂ
ਮੈਨੂੰ ਉਹ ਜਿਹੀ ਲੱਗ ਰਿਹਾ ਜਿੰਗਾ ਲਾਲਾ ਹੂ ਹੂ ਵਾਲਾ,
ਜਿੰਗਾ ਲਾ ਲਾ ਹੂ ਹੂ ਜਿੰਗਾ ਲਾ ਲਾ ਹੂ ਜਿੰਗਾ ਲਾ ਲਾ ਹੂ ਹੂ ਜਿੰਗਾ ਲਾ ਲਾ ਹੂ ਜਿੰਗਾ ਲਾ ਲਾ ਹੂ ਹੂ ਜਿੰਗਾ ਲਾ ਲਾ ਹੂ ਜਿੰਗਾ ਲਾ ਲਾ ਹੂ।
ਝਿੰਗਾ ਲਾਲਾ।
ਇਹ ਆਪ ਹੀ ਆਦੀਵਾਸੀ ਬਣ ਗਏ।
ਇਹ ਆਪ ਹੀ ਆਦੀਵਾਸੀ ਹੈ।
ਉਹ ਤੇਰਾ ਭਲਾ ਜੇ।
ਚਲੋ
ਚਲੋ ਇੱਕ ਮਿੰਟ, ਤੁਸੀਂ ਆਹ ਦੇਖੋ, ਇਹ ਨਾ ਅੱਗ ਬਾਲੀ ਹੋਈ ਹੈ, ਦੇਖੋ ਆਹ ਦੇਖੋ, ਇੱਥੇ ਰਾਤ ਨੂੰ ਆਂਦੇ ਨੇ ਲੋਕ। ਦੇਖੋ ਅੱਗ ਬਾਲੀ ਹੋਈ ਹੈ ਨਾ, ਇੱਥੇ ਡਰਿੰਕ ਵਗੈਰਾ ਕਰਨ ਨੂੰ ਆਂਦੇ ਨੇ।
ਮੈਨੂੰ ਐ ਲੱਗਿਆ ਵੀ ਆਹ ਦਰਖਤ ਇੱਕਦਮ ਜੇ ਹਿੱਲਿਆ, ਮੈਨੂੰ ਐ ਲੱਗਿਆ ਜਿਵੇਂ ਛਾਲ ਮਾਰੀ ਹੁੰਦੀ ਕਿਸੇ ਨੇ ਜਾਂ ਵੈਸੇ ਕਿਸੇ ਨੇ ਟਾਹਣੀ ਖਿੱਚੀ ਹੁੰਦੀ ਆ।
ਹੋ ਸਕਦਾ ਯਾਰ। ਉਹ ਦੇਖੋ, ਦੇਖੋ ਕਿੰਨਾ horror ਲੱਗ ਲਿਆ, ਲੱਗ ਲਿਆ, ਲੱਗ ਰਿਹਾ।
ਠੀਕ ਹੈ, ਉੱਪਰ ਜਾਂਦੇ ਨੇ। ਉੱਥੇ ਵੀ ਦੇਖੋ।
ਨਹੀਂ ਵਾਕਈ ਰਾਤ ਦੇ ਟਾਈਮ ਇਹ ਬਹੁਤ ਜ਼ਿਆਦਾ horror ਆ ਵਾਕਈ।
ਆ ਇਹ ਕੀ ਬਣਾਇਆ ਹੋਇਆ ਯਾਰ, ਆ ਦੇਖੋ ਵਾਹਿਗੁਰੂ ਜੀ, ਇਹ ਥੜਾ ਜਿਹਾ ਬਣਾਇਆ ਹੋਇਆ ਤੇ ਉਹ ਟੁੱਟਿਆ ਹੋਇਆ ਥੜਾ, ਉਹ ਦੇਖੋ।
ਇਹ ਥੋੜਾ ਜਿਹਾ ਬਣਾਇਆ ਹੋਇਆ, ਟੁੱਟਿਆ ਹੋਇਆ।
ਕਿਆ ਦੇਖਣਾ ਨੀਚੇ?
ਕਿਹੜਾ ਬੇਟਾ?
ਉਹ ਦੇਖੋ।
ਹਾਂ, ਇਹ ਅਸਲ ਦੇ ਵਿੱਚ ਉਹ ਹੈ ਨਾ ਵੀ ਇਹਨੂੰ ਜਿਹੜੀ ਪੁਲੀ ਆ ਗਈ, ਇਹਨੂੰ ਇਹਦਾ ਮਤਲਬ ਉਹ ਹੈ ਵੀ ਬੇਸ ਕਹਿ ਸਕਦੇ ਆ ਜਾਂ ਇਹਨੂੰ ਸਪੋਰਟ ਕਹਿ ਸਕਦੇ ਆ।
ਹਾਂ, ਇੱਕ ਇੱਧਰ ਵੀ ਪੋਟ ਲਾਈ ਹੋਈ ਹੈ।
ਹਾਂ,
ਉਹ
ਇਹ ਪਿੱਪਲ ਹੈ ਨਾ।
ਇਹ ਪਿੱਪਲ ਆ ਜੀ,
ਦਾਦੀ, ਉਹਦੇ ਉੱਪਰ ਚਲੀਏ।
ਕਹਿੰਦੇ ਆ ਪਿੱਪਲ ਥੋੜਾ ਜਿਹਾ ਦਿਨੇ ਸੈਕਰੇਡ ਹੁੰਦਾ, ਰਾਤ ਨੂੰ haunted ਹੁੰਦਾ।
ਦਾਦੀ।
ਜਿਹੜਾ ਪਿੱਪਲ ਹੁੰਦਾ ਨਾ, ਦਿਨੇ ਤਾਂ ਪੂਜਾ ਕੀਤੀ ਜਾਂਦੀ ਆ, ਪਰ ਰਾਤ ਨੂੰ ਕਹਿੰਦੇ ਪਿੱਪਲ ਕੋਲ ਜਾਈਦਾ ਨਹੀਂ ਹੁੰਦਾ। ਕਹਿੰਦੇ ਹੁਣ ਮਤਲਬ ਰਾਤ ਨੂੰ ਮਾੜੀ ਚੰਗੀ ਚੀਜ਼ ਹੁੰਦੀ ਆ ਇੱਥੇ।
ਹੁਣ ਜਿਵੇਂ ਆਹ ਚੀਜ਼ਾਂ ਨੇ, ਦੇਖੋ ਤੁਸੀਂ ਆਹ ਚੀਜ਼ ਦੇਖੋ ਹਨਾ।
ਬੇਲ ਇਹ ਗਲੋ ਹੈ ਨਾ, ਗਲੋ ਹੈ, ਹਾਂ ਗਲੋ ਹੈ,
ਹਾਂ, ਇਹ ਗਲੋਬੇਲੀ ਹੈ, ਸੁੱਕੀ ਪਈ ਹੈ ਇਹ। ਜੇ ਦੂਰ ਤੋਂ ਆਪਾਂ ਦੇਖ ਰਹੇ ਸੀ ਨਾ, ਐ ਲੱਗਦਾ ਕੋਈ ਬਾਲਾਂ ਜਿਹੇ ਵਾਲਾ ਕੋਈ ਖੜਾ ਬੰਦਾ ਹਨਾ, ਇਹ ਲੱਗ ਰਿਹਾ ਸੀ ਨਾ, ਇਹ ਚੀਜ਼ ਦੇਖ ਰਹੇ ਸੀ ਆਪਾਂ।
ਹਾਂ <laughs> ਐਂ ਲੱਗ ਰਿਹਾ ਜੀ।
ਜ਼ੈਨ ਵਰਗਾ।
ਹੋਰ ਕਿੱਥੇ ਤੱਕ ਜਾਵਾਂਗੇ?
ਚਾਚਾ।
ਇੱਕ ਡਰ ਗਿਆ। ਤੁਸੀਂ ਤਾਂ ਨੀ ਡਰਦੇ? ਚਲੋ, ਜ਼ੈਨੂ ਵੀ ਡਰ ਗਿਆ।
ਨਹੀਂ ਡਰਿਆ।
ਨਹੀਂ ਡਰਿਆ ਜੈਨੂੰ ਤਾਂ ਆਪ ਭੂਤ ਬਣ ਜਾਂਦਾ।
ਨਹੀਂ ਡਰਿਆ ਜ਼ੈਨੂ, ਨਹੀਂ ਡਰਦਾ ਹੈਗਾ।
ਆ ਦੇਖੋ ਇੱਧਰ ਇੱਧਰ ਮੰਮਾ ਨੂੰ ਡਰਾ ਦੋ।
ਜ਼ੈਨੂ ਵੀ ਭੂਤ ਬਣ ਜਾਂਦਾ। ਹਾਈ ਇੱਧਰ ਇੱਧਰ, ਹਾਈ ਜ਼ੈਨੂ, ਛੋਟਾ ਜਿਹਾ ਭੂਤ ਆ ਗਿਆ, ਛੋਟਾ ਜਿਹਾ ਭੂਤ। ਹਾਈ ਡਾਗੇ ਸੀ, ਡਾਗੇ ਸੀ, ਉਹ ਵੱਡਾ ਭੂਤ ਆ ਗਿਆ, ਭੂਤ ਦਾ ਡੈਡੀ ਆ ਗਿਆ, ਭੂਤ ਦੇ ਡੈਡੀ ਆ ਗਏ, ਡੈਡੀ ਭੂਤ ਦੇ। ਇਹ ਹੈਗੇ ਕਿੱਕਰ, ਤਕਰੀਬਨ ਕੁਝ ਕੁ ਬੂਟਿਆਂ ਦੇ ਨਾਮ ਜੇ ਪਤਾ ਮੈਨੂੰ ਹਨਾ, ਦਰਖਤਾਂ ਦੇ। ਕਿੱਕਰ ਹੈ ਕਿੱਕਰ। ਉਹ ਸਨਸੈਟ ਹੋ ਰਿਹਾ।
ਪਰ ਇਹ ਪਹਾੜੀ ਕਿੱਕਰਾਂ ਨੇ, ਦੇਸੀ ਕਿੱਕਰਾਂ ਤਾਂ ਆਪਣੀਆਂ ਮੁੱਕ ਹੀ ਗਈਆਂ ਅੱਜ ਕੱਲ।
ਉਹ ਡੌਗੀ ਡੌਗੀ ਇਹ ਸ਼ੁਕਰ ਹੈ ਕੋਈ ਤਾਂ ਦਿਖਿਆ।
ਹੋ ਗਿਆ।
ਉਹ ਕਿੱਥੇ ਡੌਗੀ?
ਉਹ ਦੇਖੋ ਬੇਟਾ ਸਾਹਮਣੇ ਡੌਗੀ। ਇਹ ਜਿਹੜੀ ਬੀੜ ਆ ਗਈ, ਇਹ ਵਾਕਈ ਕਹਿੰਦੇ ਆ ਇਹ haunted ਆ। ਕਿਸੇ ਦਿਨ ਅਸੀਂ ਇਹ ਚੈਲੰਜ ਲਾਵਾਂਗੇ ਕਿ ਕੋਈ haunted ਤੁਹਾਨੂੰ ਜ਼ਰੂਰ ਦਿਖਾਵਾਂਗੇ, haunted ਪਲੇਸ।
ਮੈਨੂੰ ਵੀ ਤਾਂ ਬੋਲ ਆਉਂਦਾ,
ਕਿਸੇ ਦਿਨ ਅਸੀਂ ਚੈਲੰਜ ਲਾਵਾਂਗੇ।
ਮੈਨੂੰ ਵੀ ਤਾਂ ਬੋਲ ਆਉਂਦਾ
ਅੱਛਾ,
ਹਾਂ,
ਦਾਦੀ, ਮੈਨੂੰ ਵੀ ਤਾਂ।
ਇਹ ਹਾਂ ਦਿਨ ਚ।
ਮਤਲਬ ਰਾਤ ਨੂੰ ਨਹੀਂ, ਦਿਨੇ ਦਿਖਾਵਾਂਗੇ। ਕੋਈ ਜਿਹੜੀ ਪਟਿਆਲੇ ਸ਼ਹਿਰ ਦੇ ਨੇੜੇ ਤੇੜੇ ਲੱਗਦੀਆਂ ਜਿਹੜੇ haunted ਪਲੇਸਿਸ ਨੇ, ਅਸੀਂ ਉਹਨਾਂ ਤੇ ਜਾ ਕੇ horror ਵਲੌਗਿੰਗ ਕਰਾਂਗੇ, ਕੋਸ਼ਿਸ਼ ਕਰਾਂਗੇ। ਡਰ ਤਾਂ ਸਾਨੂੰ ਵੀ ਲੱਗਦਾ।
ਇਹ ਸਾਰੀ ਬੀੜ ਹੈ ਜੀ, ਇਹ ਸਾਰੀ ਬੀੜ ਹੈ, ਜੰਗਲ।
ਵੀ ਜੰਗਲ ਜੰਗਲ ਹੀ ਜੰਗਲ ਹੈ। ਇਹ ਅਸਲ ਦੇ ਵਿੱਚ ਬਹੁਤ ਵੱਡਾ ਹੁੰਦਾ ਸੀ, ਇਹ ਹੌਲੀ ਹੌਲੀ ਅੰਦਰ ਵੜੀ ਗਏ ਆ ਲੋਕ ਤੇ ਖਤਮ ਹੋ ਗਿਆ।
ਤੇ ਮੈਨੂੰ ਇਹ ਲੱਗਦਾ ਵੀ ਰਾਤ ਨੂੰ ਨਾ ਬੀੜ ਦੇ ਵਿੱਚੋਂ ਇੱਧਰ ਕੁਝ ਆਂਦੇ ਵੀ ਹੋਣੇ, ਜਾਨਵਰ ਹੋਣਗੇ,
ਹਾਂ, ਗਿੱਦੜ ਗੁੱਦੜ ਹੈਗੇ ਆ, ਬਹੁਤ ਹੈਗੇ ਆ, ਹਿਰਨ ਹੈਗੇ ਆ ਇਹਦੇ।
ਦਾਦੀ, ਮੈਨੂੰ ਵੀ ਬੋਲ।
ਹਿਰਨ ਵਗੈਰਾ ਹੈਗੇ ਨੇ।
ਬੋਲੋ ਬੋਲੋ,
ਬੋਲੋ ਬੋਲੋ, ਕੀ ਬੋਲਦੇ ਹੋ?
ਕੀ ਕਹਿਣਾ ਜੀ?
ਇਹ ਦੇਖੋ ਜੰਗਲ ਹੈ, ਇਹ ਦੇਖੋ ਸੰਨ ਵਾਲੀ ਹੈ। ਆਪਾਂ ਕਿੰਨਾ ਦੂਰ ਜਾਂਦੇ ਨੇ, ਉੱਥੇ ਨਾ ਨਾ ਇੱਕ ਫਿਸ਼ ਰਹਿੰਦਾ। ਇਹ ਦੇਖੋ, ਇਹ ਸਾਰਾ ਜੰਗਲ ਹੈ, ਇਹ ਵੱਡਾ ਹੋ ਜਾਂਦਾ ਹੈ।
ਹਾਂ,
ਤੇ ਨਾ ਉਹ ਕਾਫੀ ਜ਼ਿਆਦਾ ਮੁੰਡੇ ਖੜੇ ਨੇ ਉੱਥੇ, 4-5 ਮੁੰਡੇ ਨੇ ਤੇ
ਉਹਨਾਂ ਖੇਤ ਖੂਤ ਹੋਣੇ ਆ,
ਹਾਂ ਹੋ ਸਕਦਾ।
ਇਹਨਾਂ ਦੇ ਹੀ ਖੇਤ ਹੋਣੇ, ਤਾਂ ਹੀ ਇਹਨਾਂ ਨੇ ਸਬਜ਼ੀਆਂ ਸੁਬਜ਼ੀਆਂ ਲਾਈਆਂ ਹੋਈਆਂ ਨਾ।
ਹੂੰ
ਫਿਰ ਕੁਛ ਜੰਗਲ ਨਾਲ ਆ, ਠੀਕ ਆ, ਫਿਰ ਇਧਰੋਂ ਪਾਸ ਉਹ ਆ ਜਾਂਦੇ ਜਾਨਵਰ, ਨੁਕਸਾਨ ਕਰ ਦਿੰਦੇ ਆ।
ਹੂੰ
ਇੱਥੇ ਐਨੀਮਲਸ ਰਹਿੰਦੇ ਨੇ।
ਇਧਰੋਂ ਉਧਰੋਂ ਬਾੜ ਟੱਪ ਕੇ ਆ ਜਾਂਦੇ। ਵੈਸੇ ਤਾਂ ਵਾੜ ਲੱਗੀ ਹੋਈ ਆ ਤੇ ਫਿਰ ਵੀ ਆ ਜਾਂਦੇ ਆ ਇੱਧਰ ਜਾਨਵਰ, ਤੇ ਉਹ ਸਬਜ਼ੀਆਂ ਦਾ ਨੁਕਸਾਨ ਕਰ ਦਿੰਦੇ ਆ ਖੇਤਾਂ 'ਚ। ਉਹ ਥੋੜਾ ਨੁਕਸਾਨ ਤਾਂ ਹੁੰਦਾ ਹੀ ਆ ਫਿਰ ਜੇ ਪਸ਼ੂ ਪਸ਼ੂ ਵੜ ਜਾਂਦਾ ਕੋਈ।
ਤੁਹਾਨੂੰ ਕੀ ਲੱਗਦਾ, ਤੁਹਾਨੂੰ ਕੀ ਲੱਗਦਾ ਹੁਣ ਆਪਾਂ ਨੂੰ ਜਾਣਾ ਚਾਹੀਦਾ ਹਨਾ?
ਹਿਰਨ ਨੇ ਰੋਜ਼ ਨੇ।
ਚਲੀਏ, ਕਿਉਂਕਿ ਮੁੰਡੇ ਖੜੇ ਨੇ,
ਬਿਲਕੁਲ।
ਓਏ ਓਏ ਦਾਦੀ,
ਆਪਾਂ ਕੋਈ ਰਿਸਕ ਵੀ ਨਹੀਂ ਲੈ ਸਕਦੇ ਹਨਾ, ਫੈਮਿਲੀ ਹੈ, ਫਿਰ ਵੀ ਫੈਮਿਲੀ ਨਾਲ ਹੈ, ਬੱਚੇ ਨਾਲ ਨੇ, ਇਸ ਕਰਕੇ ਆਪਾਂ ਚੱਲਦੇ ਆਂ ਇੱਥੋਂ।
ਦਾਦੀ, ਦਾਦੀ, ਇੱਕ ਸਪਾਈਡਰ ਦਿਖਾਵਾਂ?
ਇੰਨਾ ਵੀ ਰਿਸਕ ਅਸੀਂ ਪਹਿਲੀ ਵਾਰੀ ਲਿਆ, ਅਸੀਂ ਇੰਨਾ ਰਿਸਕ ਲੈਂਦੇ ਨਹੀਂ, ਸਿਰਫ ਤੁਹਾਡੇ ਕਰਕੇ ਵੀ ਅਸੀਂ ਤੁਹਾਨੂੰ ਚਾਹੁੰਦੇ ਸੀਗੇ ਵੀ ਘਰੋਂ ਬਾਹਰ ਕੱਢ ਕੇ ਲਿਆਈਏ, ਕੁਝ ਦਿਖਾਈਏ ਜਿੱਥੇ ਅਸੀਂ ਘੁੰਮਣਾ ਪਸੰਦ ਕਰਦੇ ਹਾਂ, ਜੋ ਅਸੀਂ ਚੀਜ਼ਾਂ ਦੇਖਣਾ ਪਸੰਦ ਕਰਦੇ ਹਾਂ, ਜਿਵੇਂ ਦਾ ਐਟਮੋਸਫੇਅਰ ਅਸੀਂ ਪਸੰਦ ਕਰਦੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਸੀ ਵੀ ਤੁਹਾਨੂੰ ਉਹ ਦਿਖਾਈਏ।
ਇਹ ਦੇਖੋ ਸਪਾਈਡਰ।
ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਵਾਪਸ ਘਰ ਨੂੰ। ਫੋਟੋ ਸ਼ੂਟ ਵੀ ਹੋ ਗਿਆ, ਇੱਕ ਦੋ ਰੀਲ ਬਣਾਉਣੀ ਸੀ, ਉਹ ਵੀ ਬਣਾਈ ਗਈ। ਬਾਕੀ ਠੰਡ ਹੋ ਗਈ, ਤੁਸੀਂ ਦੇਖ ਸਕਦੇ ਹੋ ਅਸੀਂ ਸ਼ਰਟਸ ਲਾ ਕੇ ਹੁਣ ਜੈਕਟਸ ਪਾ ਲਈਆਂ।
ਠੰਡ ਵੀ ਹੋ ਗਈ ਹੁਣ, ਠੰਡ ਹੋ ਗਈ ਤੇ
ਦਾਦੀ, ਦੁਬਾਰਾ ਦਿਖਾਉਣਾ।
ਥੋੜਾ ਜਿਹਾ ਚਲੋ ਹਨੇਰਾ ਵੀ ਹੋਣ ਵਾਲਾ ਗਾ, ਤੇ ਹੁਣ ਚੱਲਦੇ ਆਂ ਘਰ ਨੂੰ। ਠੀਕ ਹੈ ਜੀ, ਬਾਏ ਬਾਏ ਕਰ ਦੋ ਬੇਟਾ, Bye
ਬਾਏ।
bye.
Bye.
ਅਸੀਂ ਘੁੰਮ ਘੁਮਾ ਕੇ ਚੱਲੇ ਜੀ ਵਾਪਸ ਤੇ ਸ਼ਾਮ ਵੀ ਹੋ ਗਈ ਹੁਣ। ਬਸ ਹੁਣ ਘਰ ਜਾ ਕੇ ਦੇਖਦੇ ਆਂ ਵੀ ਡਿਨਰ ਦੇ ਵਿੱਚ ਕੀ ਬਣਾਉਣਾ, ਕੀ ਖਾਣਾ। ਤੇ ਤੁਹਾਨੂੰ ਸਾਡਾ ਜੇ ਅੱਜ ਦਾ ਇਹ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you.